ਵਾਹਿਗੁਰੂ ਸਾਹਿਬ ਜੀਓ। ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜੁਨਾ ਪ੍ਰਤਖ ਹਰ। ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਭਾਗਾਂ ਵਾਲੇ ਹਾਂ ਅਸੀਂ ਸਾਰੇ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇਹਨਾਂ ਘੜੀਆਂ ਨੂੰ ਗੁਰਬਾਣੀ ਦੇ ਨਾਲ ਬਤੀਤ ਕਰ ਰਹੇ ਹਾਂ। ਚੱਲ ਰਹੀ ਲੜੀਵਾਰ ਸੁਖਮਨੀ ਸਾਹਿਬ ਜੀ ਦੀ ਅੱਜ ਅਸੀਂ 15 ਨੰਬਰ ਅਸ਼ਟਪਦੀ ਦਾ ਪਹਿਲਾ ਸ਼ਲੋਕ ਵਿਚਾਰਨਾ ਹੈ। ਸੋ ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ। ਦੋਨੇ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ, ਬਿਰਥਾ ਜਾਣਨ ਹਾਰ। ਜਾ ਕੈ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ।
ਇਹ ਜੀ 15 ਨੰਬਰ ਅਸ਼ਟਪਦੀ ਦਾ 15 ਨੰਬਰ ਸ਼ਲੋਕ। ਗੁਰੂ ਅਰਜਨ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਦੇ ਸ਼ਲੋਕ ਦੇ ਸਦਕਾ ਕਿਰਪਾ ਕਰਦੇ ਨੇ। ਹੇ ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰ, ਜਿਸ ਦੇ ਸਿਮਰਨ ਕੀਤਿਆਂ ਜ਼ਿੰਦਗੀ ਦੇ ਵਿੱਚੋਂ ਵਿਕਾਰਾਂ ਦੀ ਮੈਲ, ਜ਼ਿੰਦਗੀ ਦੇ ਵਿੱਚ ਬੁਰਿਆਈ ਦੀ ਮੈਲ ਜਿਹੜੀ ਮਨ ਤਨ ਨੂੰ ਲੱਗੀ ਹੋਈ ਹੈ, ਖਤਮ ਹੋ ਜਾਏ। ਤੇ ਇਹ ਐਸਾ ਸਿਮਰਨ ਹੈ, ਇਸ ਦੇ ਸਦਕਾ ਮੈਲ ਦੂਰ ਹੁੰਦੀ ਹੈ ਸਰੀਰ ਦੀ। ਤੇ ਅਸੀਂ ਸੁਭਾਵਿਕ ਗੱਲ ਹੈ ਕਿ ਮੈਲ ਪਾਣੀ ਦੇ ਨਾਲ ਧੋ ਲਈਦੀ ਹੈ, ਕੱਪੜਿਆਂ ਦੀ ਮੈਲ ਪਾਣੀ ਸਾਬਣ ਦੇ ਨਾਲ ਧੋ ਲਈਦੀ ਹੈ, ਪਰ ਸਾਹਿਬ ਜੀ ਕਹਿੰਦੇ ਜੇਕਰ ਮਨ ਨੂੰ ਲੱਗੀ ਹੈ ਮੈਲ, ਇਸ ਮੈਲ ਦੇ ਨਾਲ ਇਨਸਾਨ ਦਾ ਸਰੀਰ ਤਨ ਜੇਕਰ ਸਾਫ਼ ਵੀ ਹੈ ਫਿਰ ਵੀ ਮੈਲਾ ਹੈ। ਜੇ ਮਨ ਮੈਲਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਕਹਿਣਾ ਕੀਤਾ ਵੀ ਸਭ ਕੁਛ ਹੀ ਮੈਲਾ ਹੈ। ਜ਼ੁਬਾਨ ਮੈਲੀ, ਕੰਨ ਮੈਲੇ, ਅੱਖਾਂ ਵੀ ਮੈਲੀਆਂ ਹੋਈਆਂ ਪਈਆਂ ਨੇ, ਇਹ ਵੀ ਚੰਗਾ ਨਹੀਂ ਦੇਖਦੀਆਂ। ਕਹਿੰਦੇ ਇਹਨਾਂ ਮੈਲੀਆਂ ਅੱਖਾਂ ਨੂੰ ਭਾਈ ਗੁਰੂ ਦੇ ਦਰਸ਼ਨ ਦੀਦਾਰਿਆਂ ਦੇ ਨਾਲ ਕਿਤੇ ਨਾ ਕਿਤੇ ਨਿਰਮਲ ਕੀਤਾ ਜਾ ਸਕਦਾ ਹੈ। ਤੇ ਸਾਹਿਬ ਜੀ ਕਹਿੰਦੇ ਸਰਬ ਕਲਾ ਭਰਪੂਰ ਪ੍ਰਭ, ਭਰਪੂਰ ਦਾ ਅਰਥ ਹੈ ਹਰ ਪਾਸਿਓਂ ਉਹ ਅਕਾਲ ਪੁਰਖ ਵਾਹਿਗੁਰੂ ਨਕਾ ਨਕ ਭਰਿਆ ਹੋਇਆ। ਸਰਬ ਕਲਾ, ਸਾਰੀਆਂ ਕਲਾਵਾਂ, ਸਾਰੀਆਂ ਸ਼ਕਤੀਆਂ ਦਾ ਮਾਲਕ ਉਹ ਨਿਰੰਕਾਰ। ਬਿਰਥਾ ਜਾਣਨਹਾਰ, ਬਿਰਥਾ ਦਾ ਅਰਥ ਹੁੰਦਾ ਹੈ ਵੇਦਨਾ, ਦਰਦ, ਪੀੜਾ, ਅੰਤਰ ਆਤਮੇ ਦੀ ਤੜਫ। ਇੱਕ ਬਿਰਥਾ ਲਫ਼ਜ਼ ਅਸੀਂ ਕਹਿੰਦੇ ਆ ਵੀ ਇਹ ਕੀਤਾ ਕਰਾਇਆ ਹੋਇਆ ਬਿਰਥਾ ਗਿਆ, ਖਾਲੀ ਗਿਆ, ਕਿਸੇ ਵੀ ਹੱਥ ਵਾਸਤੇ। ਇੱਥੇ ਜਦੋਂ ਬਿਰਥਾ ਲਫ਼ਜ਼ ਆਇਆ ਹੈ, ਅੰਤਰ ਆਤਮੇ ਦੀ ਵੇਦਨਾ ਦੇ ਬਾਬਤ ਆਇਆ ਹੈ। ਜਿੱਥੇ ਅਸੀਂ ਪਾਵਨ ਬਾਣੀ ਦੇ ਬੋਲ ਪੜ੍ਹਦੇ ਹਾਂ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜੇ ਅੰਤਰ ਆਤਮੇ ਦਿਲ ਦੇ ਵਿੱਚ, ਮਨ ਦੇ ਵਿੱਚ ਕੋਈ ਪੀੜਾ ਹੈ, ਤਕਲੀਫ ਹੈ, ਪਰੇਸ਼ਾਨੀ ਹੈ, ਕਹਿੰਦੇ ਗੁਰੂ ਦੇ ਅੱਗੇ ਅਰਦਾਸ ਕਰ। ਛੋੜ ਸਿਆਣਪ ਸਗਲ ਮਨ ਤਨ ਅਰਪ ਧਰ। ਕਹਿੰਦੇ ਗੁਰੂ ਦੇ ਅੱਗੇ ਸਭ ਕੁਛ ਛੱਡ ਦੇ, ਗੁਰੂ ਨੇ ਆਪਣੇ ਆਪ ਹੀ ਤੈਨੂੰ ਕਿਤੇ ਨਾ ਕਿਤੇ ਸੁਖਾਲਾ ਕਰ ਦੇਣਾ ਹੈ। ਸਾਹਿਬ ਜੀ ਕਹਿੰਦੇ ਸਭਨਾਂ ਹੀ ਜੀਵਾਂ ਦੀ ਉਹ ਦੁੱਖ, ਦਰਦ, ਵੇਦਨਾ, ਤੜਫ, ਪਰੇਸ਼ਾਨੀ ਜਾਣਨਹਾਰ ਹੈ।
ਪਰ ਜੇਕਰ ਉਸ ਨੂੰ ਜਿਸ ਜਨ ਨੇ ਜਾਣ ਲਿਆ, ਕਹਿੰਦੇ ਉਸ ਦੀ ਵੇਦਨਾ ਤੜਫ ਵੀ ਖਤਮ ਹੁੰਦੀ ਹੈ। ਜਾ ਕੈ ਸਿਮਰਨ ਉਧਰਿਐ, ਜਾ ਕੈ ਸਿਮਰਨ ਉਧਰੀਐ। ਸਿਮਰਨ ਦੇ ਨੰਨੇ ਨੂੰ ਸਿਹਾਰੀ ਲੱਗੀ, ਜਿਸ ਦਾ ਅਰਥ ਬਣਦਾ ਸਿਮਰਨ ਦੇ ਨਾਲ, ਸਿਮਰਨ ਦੇ ਰਾਹੀਂ, ਸਿਮਰਨ ਕਰਕੇ। ਤੇ ਸਿਮਰਨ ਕਰਨਾ ਕੋਈ ਵੱਖਰੀ ਜੁਗਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੇ ਸਾਹਮਣੇ ਬਿਆਨ ਨਹੀਂ ਕੀਤੀ। ਸਿਮਰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਕਿਸੇ ਖਾਸ ਸ਼ਬਦਾਂ ਦੀ ਕੰਡੀਸ਼ਨ ਨਹੀਂ ਹੈ ਰੱਖੀ ਵੀ ਇਹਨਾਂ ਸ਼ਬਦਾਂ ਦਾ ਤੁਸੀਂ ਪਾਠ ਕਰੋ ਜਾਂ ਇਹ ਸ਼ਬਦਾਂ ਦਾ ਜਾਪ ਕਰੋ ਜਾਂ ਦੋ ਅੱਖਰਾਂ ਨੂੰ ਪੜ੍ਹੀ ਜਾਓ, ਇਹ ਕੰਡੀਸ਼ਨ ਨਹੀਂ ਰੱਖੀ ਹੈ ਕਿਤੇ ਵੀ। ਤੁਸੀਂ ਸਹਿਜ ਪਾਠ ਕਰਨ ਵਾਲੇ ਹੋ, ਵਿਚਾਰਨ ਵਾਲੇ ਹੋ, ਆਪ ਬਾਣੀ ਦੇ ਜਾਣਨਹਾਰ ਹੋ। ਕਿਤੇ ਵੀ ਤੁਹਾਨੂੰ ਪੜ੍ਹਨ ਨੂੰ ਮਿਲਿਆ ਹੋਵੇ ਵੀ ਗੁਰੂ ਮਹਾਰਾਜ ਪਾਤਸ਼ਾਹ ਜੀ ਨੇ 35 ਮਹਾਂਪੁਰਖਾਂ ਨੇ ਸਾਨੂੰ ਕਿਸੇ ਅੱਖਰ ਦੇ ਲਈ ਕਿਹਾ ਹੋਵੇ ਵੀ ਇਹ ਇੰਪੋਰਟੈਂਸ ਹੈ ਵੀ ਇਹਨਾਂ ਨੂੰ ਹੀ ਬਸ ਪੜ੍ਹਨਾ, ਬਾਕੀ ਨਹੀਂ ਪੜ੍ਹਨਾ। ਸਾਰੀ ਦੀ ਸਾਰੀ ਬਾਣੀ ਨੂੰ ਹੀ ਸਤਿਗੁਰੂ ਜੀ ਨੇ ਕਹਿਣਾ ਕੀਤਾ, ਉਠਤ ਬੈਠਤ ਸੋਵਤ ਗਾਈਐ, ਮਾਰਗ ਚਲਤ ਹਰੀ ਹਰ ਗਾਈਐ। ਉਸ ਹਰੀ ਨੂੰ ਹਰ ਵੇਲੇ ਯਾਦ ਕਰਨਾ ਹੈ, ਹਰ ਅੱਖਰ ਦੇ ਸਦਕਾ। ਤੇ ਪਾਤਸ਼ਾਹ ਜੀ ਕਹਿਣਾ ਕਰਦੇ, ਭਾਈ ਐਸੇ ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਦੇ ਨਾਲ ਵਿਕਾਰਾਂ ਤੋਂ ਬਚ ਸਕਦੇ ਹਾਂ, ਇਨਸਾਨ ਬਚ ਜਾਂਦਾ ਹੈ ਜੇਕਰ ਸਿਮਰਨ ਕਰਨ ਦੀ ਇਸ ਨੂੰ ਜਾਚ ਆ ਜਾਵੇ ਤਾਂ। ਜ਼ੁਬਾਨੀ ਕਲਾਮੀ ਸਿਮਰਨ ਕਰਨਾ ਤੇ ਅੰਤਰ ਆਤਮੇ ਦੇ ਸਦਕਾ ਸਿਮਰਨ ਕਰਨ ਦੇ ਵਿੱਚ ਬਹੁਤ ਫਰਕ ਹੈ। ਜ਼ੁਬਾਨ ਕਈ ਵਾਰੀ ਬਾਹਰੋਂ ਵਾਹਿਗੁਰੂ ਵਾਹਿਗੁਰੂ ਸਤਨਾਮ ਸਤਨਾਮ ਕਰ ਰਹੀ ਤਾਂ ਹੁੰਦੀ ਹੈ, ਪਰ ਅੰਤਰ ਆਤਮਾ ਉੱਥੇ ਨਹੀਂ ਜੁੜਿਆ ਹੋਇਆ ਹੁੰਦਾ। ਮਨ ਦੇ ਵਿੱਚ ਵੱਖੋ ਵੱਖਰੇ ਇਨਸਾਨ ਦੇ ਖਿਆਲ ਚੱਲਦੇ ਰਹਿੰਦੇ ਨੇ। ਸਾਹਿਬ ਜੀ ਕਹਿੰਦੇ ਨਹੀਂ, ਜੇਕਰ ਰੱਬ ਨੂੰ ਯਾਦ ਕਰਨਾ ਤਾਂ ਇੱਥੇ ਮਨ ਕਰਕੇ ਤਨ ਕਰਕੇ ਇੱਕ ਹੋਣਾ ਪਏਗਾ, ਫਿਰ ਕਿਤੇ ਜਾ ਕੇ ਪ੍ਰਭੂ ਦਾ ਸਿਮਰਨ ਹੈ। ਤੇ ਇਸ ਸਿਮਰਨ ਦੇ ਨਾਲ ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਇਨਸਾਨ ਦੇ ਹਰ ਇੱਕ ਪਾਸਿਓਂ ਵਿਕਾਰ ਦੂਰ ਹੁੰਦੇ ਨੇ, ਇਨਸਾਨ ਵਿਕਾਰਾਂ ਤੋਂ ਬਚ ਜਾਂਦਾ ਹੈ। ਅੱਗੇ ਕਹਿੰਦੇ ਪਾਤਸ਼ਾਹ ਜੀ, ਅਸ਼ਟਪਦੀ ਟੂਟੀ ਗੰਢ ਨਹਾਰ ਗੋਪਾਲ। ਟੂਟੀ ਗੰਢ ਨਹਾਰ ਗੋਪਾਲ ਨਹੀਂ ਹੈ, ਇਹਦਾ ਪ੍ਰੋਨਾਂਸ ਹੋਵੇ ਗੋਪਾਲ। ਹੋੜਾ ਲੱਗਿਆ ਹੋਇਆ ਥੱਲੇ ਗੱਗੇ ਦੇ ਪੈਰ 'ਚ ਲੱਗੀ ਹੋਈ ਔਂਕੜ, ਗੋਪਾਲ, ਗੋਪਾਲ ਨਹੀਂ। ਉਹ ਦੋ ਮਾਤਰਾ ਇਸ ਲਈ ਇਸ ਕਰਕੇ ਲੱਗੀਆਂ ਹੋਈਆਂ ਨੇ ਵੀ ਕਾਵਿ ਦੀ ਚਾਲ ਨੂੰ, ਛੰਦ ਦੀ ਚਾਲ ਨੂੰ ਪੂਰਿਆਂ ਕਰਨ ਦੇ ਲਈ। ਜਿਹੜਾ ਪ੍ਰੋਨਾਂਸੀਏਸ਼ਨ ਹੋਏਗਾ ਉਹ ਗੋਪਾਲ ਹੀ ਹੋਵੇਗਾ। ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ।
ਸਰਬ ਜੀਆਂ ਆਪੇ ਪ੍ਰਤਪਾਲ।
ਸਗਲ ਕੀ ਚਿੰਤਾ ਜਿਸ ਮਨ ਮਾਹੇ,
ਸਗਲ ਕੀ ਚਿੰਤਾ ਜਿਸ ਮਨ ਮਾਹੇ,
ਤਿਸ ਤੇ ਬਿਰਥਾ ਕੋਈ ਨਾਹੀ।
ਤਿਸ ਤੇ ਬਿਰਥਾ ਕੋਈ ਨਾਹੀ।
ਰੇ ਮਨ ਮੇਰੇ ਸਦਾ ਹਰ ਜਾਪ,
ਰੇ ਮਨ ਮੇਰੇ ਸਦਾ ਹਰ ਜਾਪ।
ਅਬਿਨਾਸ਼ੀ ਪ੍ਰਭ ਆਪੇ ਆਪ।
ਅਬਿਨਾਸ਼ੀ ਪ੍ਰਭ ਆਪੇ ਆਪ।
ਆਪਨ ਕੀਆ ਕਛੁ ਨਾ ਹੋਏ,
ਆਪਨ ਕੀਆ ਕਛੁ ਨਾ ਹੋਏ।
ਜੇ ਸੋ ਪ੍ਰਾਣੀ ਲੋਚੈ ਕੋਏ,
ਜੇ ਸੋ ਪ੍ਰਾਣੀ ਲੋਚੈ ਕੋਏ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ।
ਗਤ ਨਾਨਕ ਜਪ ਏਕ ਹਰ ਨਾਮ।
ਗਤ ਨਾਨਕ ਜਪ ਏਕ ਹਰ ਨਾਮ।
ਸਤਿਗੁਰੂ ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਦੇ, ਟੂਟੀ ਗੰਢ ਨਹਾਰ ਗੋਪਾਲ। ਸਾਰਿਆਂ ਜੀਵਾਂ ਦੀ ਪਾਲਣਾ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਹਿੰਦੇ ਟੁੱਟਿਆਂ ਹੋਇਆਂ ਨੂੰ ਆਪ ਜੋੜਨ ਦੀ ਉਸ ਦੇ ਅੰਦਰ ਤਾਕਤ ਹੈ, ਉਸ ਦੇ ਅੰਦਰ ਸਮਰੱਥਾ ਹੈ। ਸੰਸਕ੍ਰਿਤ ਬਾਣੀ ਜਦੋਂ ਤੁਸੀਂ ਪੜ੍ਹੋਗੇ ਨਾ, ਤੇ ਧੰਨ ਗੁਰੂ ਅਰਜਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਕਮਾਲ ਉਦਾਹਰਣ, ਐਗਜ਼ਾਮਪਲ ਸਾਡੇ ਸਾਹਮਣੇ ਰੱਖੀ ਹੈ। ਕਹਿੰਦੇ ਦਰਖਤ ਦੇ ਉੱਤੇ ਜਦੋਂ ਨਾ ਪੱਤਾ ਲੱਗਿਆ ਹੋਇਆ, ਉਹ ਹਰਾ ਭਰਾ ਹੈ, ਛਾਂ ਵੀ ਦਿੰਦਾ ਹੈ ਤੇ ਝੁੱਲਦਾ ਹੋਇਆ ਵੀ ਸੋਹਣਾ ਲੱਗਦਾ ਹੈ। ਪਰ ਜਿਸ ਵੇਲੇ ਉਹ ਟੁੱਟ ਗਿਆ, ਉਹ ਨਾ ਉਸ ਦੀ ਹਵਾ ਰਹੀ, ਨਾ ਉਸ ਦੀ ਛਾਂ ਰਹੀ, ਕੇਵਲ ਤੇ ਕੇਵਲ ਕਚਰਾ ਹੀ ਬਣ ਕੇ ਰਹਿ ਗਿਆ। ਕੇਵਲ ਤੇ ਕੇਵਲ ਕਚਰਾ ਹੀ। ਅਖੀਰ ਦੇ ਵਿੱਚ ਉਸ ਦੇ ਧੂੜ ਸੁਆਹ ਹੀ ਹੈ ਸਾਡੇ ਪੱਲੇ। ਤੇ ਇੱਥੋਂ ਕਿਤੇ ਨਾ ਕਿਤੇ ਇਹ ਸਿੱਖਿਆ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦਿੰਦੇ ਵੀ ਜੇਕਰ ਜੁੜੇ ਰਹੋਗੇ, ਹਰੇ ਭਰੇ ਰਹੋਗੇ, ਜੁੜੇ ਰਹੋਗੇ, ਕਿਤੇ ਨਾ ਕਿਤੇ ਅੰਦਰ ਗੁਣ ਵਾਲੀ ਬਾਤ ਤੁਹਾਡੇ ਰਹੇਗੀ। ਜੇ ਟੁੱਟ ਗਏ ਤਾਂ ਪੱਲੇ ਕੱਖ ਵੀ ਨਹੀਂ ਰਹਿਣਾ।
ਸੰਸਕ੍ਰਿਤ ਪਾਵਨ ਬਾਣੀ ਦੇ ਬੋਲ ਨੇ, ਪੱਤਰ ਪੁਰਝੇਨ ਝੜੀਅੰ ਨਹਿ ਜੜੀਅੰ ਪੇੜ ਸੰਪਤਾ। ਕਹਿੰਦੇ ਜੇਕਰ ਪੱਤਾ ਇੱਕ ਵਾਰੀ ਟੁੱਟ ਗਿਆ, ਉਸ ਨੂੰ ਤੁਸੀਂ ਲੱਖਾਂ ਹੀ ਕੋਸ਼ਿਸ਼ਾਂ ਕਰ ਲਓ ਦੁਬਾਰਾ ਜੋੜਨ ਦੀ, ਉਹ ਨਹੀਂ ਜੁੜ ਸਕਦਾ। ਇੱਕ ਵਾਰੀ ਜੇਕਰ ਟੁੱਟ ਗਿਆ, ਉਸਨੇ ਜੁੜਨਾ ਹੀ ਨਹੀਂ। ਪੱਤਰ ਪੁਰਜੇਨ ਝੜੀਅੰ ਨਹਿ ਜੜੀਅੰ ਪੇੜ ਸੰਪਤਾ, ਨਾਮ ਬਿਹੂਣੇ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰਹਿਣੀ। ਕਹਿੰਦੇ ਪੱਤਾ ਨਹੀਂ ਜੁੜ ਸਕਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੁਦਰਤੀ ਹੈ। ਜੇਕਰ ਇਨਸਾਨ, ਜੇਕਰ ਗੁਰੂ ਕਾ ਸਿੱਖ, ਗੁਰੂ ਦਾ ਓਟ ਆਸਰਾ ਲੈਣ ਵਾਲਾ, ਗੁਰੂ ਨੂੰ ਮੰਨਣ ਵਾਲਾ ਜੇਕਰ ਗੁਰੂ ਤੋਂ ਟੁੱਟ ਗਿਆ ਹੈ ਨਾ, ਇਹ ਜੁੜ ਸਕਦਾ ਹੈ, ਇਹ ਜੁੜ ਸਕਦਾ ਹੈ। ਜੇ ਗੁਰੂ ਦਾ ਆਸਰਾ ਛੱਡ ਕੇ ਬੁਰਿਆਈ ਦਾ ਆਸਰਾ, ਕਿਤੇ ਨਾ ਕਿਤੇ ਵਿਕਾਰਾਂ ਦਾ ਇਸਨੇ ਆਸਰਾ ਛੱਡਿਆ, ਜੁੜ ਸਕਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜੇਕਰ ਇਨਸਾਨ ਵੀ ਟੁੱਟ ਗਿਆ, ਕਹਿੰਦੇ ਇਸ ਨੇ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਜ਼ਿੰਦਗੀ ਦੇ ਅੰਦਰ ਭੋਗਣੀਆਂ ਨੇ ਜਿਉਂਦਿਆਂ ਦੀ। ਮਰਨ ਤੋਂ ਬਾਅਦ ਦੀ ਤਾਂ ਬਾਅਦ ਦੀ ਗੱਲ ਹੈ। ਕਹਿੰਦੇ ਜਿਉਂਦਿਆਂ ਜੀ ਕੁੱਤੇ ਦੀ, ਬਾਂਦਰ ਦੀ, ਖੋਤੇ ਦੀ, ਗਧੇ ਦੀ, ਮੱਛੀ ਦੀ, ਪਾਣੀ ਦੀ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਕੀੜੇ ਮਕੌੜਿਆਂ ਦੀ ਵੀ ਫਿਰ ਇੱਥੇ ਹੀ ਭੋਗੇਗਾ। ਤੇ ਇਹ ਜੂਨਾਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਜਿਉਂਦਿਆਂ ਜੀ ਕਹਿੰਦੀ ਹੈ ਵੀ ਜਿਉਂਦਿਆਂ ਜੀ ਇਨਸਾਨ ਭੋਗਦਾ ਹੈ। ਹੁਣ ਮੱਛੀ ਦੇਖੋ, ਮੱਛੀ ਲਾਲਚ ਦੇ ਵਸ ਹੀ ਆਪਣੀ ਜਾਨ ਗਵਾ ਬੈਠਦੀ ਹੈ ਨਾ। ਉਸ ਦਾ ਆਹਾਰ ਬਾਹਰੋਂ ਮਾਸ ਦੀ ਬੋਟੀ ਥੋੜੀ ਨਾ ਹੈ, ਉਸ ਦਾ ਆਹਾਰ ਹੈਗਾ ਹੈ ਪਾਣੀ, ਉਸ ਦਾ ਜੀਵਨ ਹੈਗਾ ਹੈ ਪਾਣੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਗੱਲ ਨੂੰ ਬੜੇ ਸੌਖੇ ਲਫ਼ਜ਼ਾਂ ਦੇ ਨਾਲ ਸਾਡੇ ਸਾਹਮਣੇ ਰੱਖਿਆ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਹ ਬਿਧ, ਪੜੋ ਜੀ ਸਰ, ਜਹ ਬਿਧ ਜਲ ਕੋ ਮੀਨ। ਜਹ ਬਿਧ ਦਾ ਅਰਥ ਹੈ ਜਿਸ ਤਰੀਕੇ ਦੇ ਨਾਲ ਜਲ ਕੋ ਮੀਨ, ਮੀਨ ਦੀ ਪਾਣੀ ਦੇ ਨਾਲ ਪ੍ਰੀਤ ਹੈ। ਬਸ ਸਿੱਧਾ ਸਿੱਧੇ ਲਫ਼ਜ਼ਾਂ ਦਾ ਭਾਵ ਕਿ ਉਹ ਪਾਣੀ ਹੀ ਉਸ ਦਾ ਜੀਵਨ ਹੈ। ਉਸ ਨੂੰ ਬਾਹਰ ਜੇਕਰ ਕੋਈ ਕੱਢੋਗੇ ਬਾਹਰ, ਅੱਛਾ ਉਸ ਦੇ ਲਈ ਮਾਸ ਦੀਆਂ ਬੋਟੀਆਂ ਰੱਖ ਦੋ, ਕਹਿੰਦੀ ਨਹੀਂ ਮੈਂ ਨਹੀਂ ਜਿੰਦੀ ਰਹਿ ਸਕਦੀ। ਉਹ ਮਰੇਗੀ, ਤੜਫ ਤੜਫ ਕੇ ਮਰ ਜਾਏਗੀ, ਪਰ ਉਹ ਬਾਹਰ ਨਹੀਂ ਜਿੰਦੀ ਰਹਿ ਸਕਦੀ। ਪਰ ਇੱਕ ਉਸ ਦੇ ਅੰਦਰ ਕਮੀ ਆ ਗਈ, ਇੱਕ ਉਸ ਦੇ ਅੰਦਰ ਔਗਣ ਆ ਗਿਆ, ਲਾਲਚ। ਸ਼ਿਕਾਰੀ ਨੇ ਉਸ ਨੂੰ ਪਕੜਨ ਦੇ ਲਈ ਮਾਸ ਦੀ ਬੋਟੀ ਪਾਈ, ਡੋਰ ਪਾ ਕੇ ਉਸਨੇ ਉਹ ਮੂੰਹ ਦੇ ਵਿੱਚ ਪਾਈ ਤੇ ਬਸ ਫਸ ਗਈ, ਮਾਰੀ ਗਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਇਹੋ ਹੀ ਬੋਟੀਆਂ ਲਾਲਚ ਦੀਆਂ ਇਨਸਾਨ ਵੀ ਪਤਾ ਨਹੀਂ ਕਿੰਨੀਆਂ ਕੁ ਜ਼ਿੰਦਗੀ ਜਿਉਂਦਿਆਂ ਜੀ ਇੱਕ ਦਿਨ ਦੋ ਦਿਨ ਨਿੱਤਾ ਪ੍ਰਤੀ ਕਿੰਨੀਆਂ ਕੁ ਪਾਉਂਦਾ ਹੈ, ਤੇ ਲਾਲਚ ਦੀ ਜੂਨ ਦੇ ਵਿੱਚ ਆ ਕੇ ਮਰਦਾ ਹੀ ਹੈ।
ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨਹੀਂ ਭਾਈ, ਇਹ ਜਿਉਂਦਿਆਂ ਜੀ ਅਸੀਂ ਜੂਨਾਂ ਤੋਂ ਮੁਕਤ ਹੋਣਾ ਹੈ, ਸਾਨੂੰ ਗੁਰੂ ਮੁਕਤ ਕਰਦਾ, ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖਾ ਜਨਮ ਦੀ ਦਾਤ ਵੱਡਮੁੱਲੀ ਬੇਸ਼ੁਮਾਰ ਕੀਮਤੀ ਝੋਲੀ ਦੇ ਵਿੱਚ ਪਾਈ ਹੈ, ਤੇ ਇਸ ਨੂੰ ਸਫਲਿਆਂ ਕਰਨ ਦੇ ਲਈ ਇੱਕੋ ਇੱਕ ਜੁਗਤ ਢੰਗ ਤਰੀਕਾ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਇਹ ਕਾਰਜ ਹੈ ਤੇਰੇ ਥਾਈਂ ਪੈਣ ਵਾਲਾ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਕਹਿੰਦੇ ਜਿਹੜੇ ਦੁਨੀਆ ਦੇ ਰੰਗ ਤਮਾਸ਼ਿਆਂ ਦੇ ਵਿੱਚ ਲੱਗਿਆ ਹੋਇਆ ਹੈ ਬਿਰਥਾ ਜਾ ਰਿਹਾ ਹੈ ਜਨਮ। ਅੱਗੇ ਕਹਿੰਦੇ ਜਪ ਤਪ ਸੰਜਮ ਧਰਮ ਨਾ ਕਮਾਇਆ। ਭਾਈ ਇਹ ਜਿਹੜੇ ਜ਼ਿੰਦਗੀ ਦੇ ਅੰਦਰ ਕਰਮ ਕਰਨੇ ਚਾਹੀਦੇ ਸੀ, ਕਮਾਏ ਨਹੀਂ, ਕਿੱਧਰਲੇ ਪਾਸੇ ਤੁਰਦਾ ਫਿਰਦਾ ਰਿਹਾ। ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮ। ਇਹ ਅੱਛਾ ਦੇਖੋ ਗੁਰੂ ਸਾਹਿਬ ਜੀ ਨੇ ਇਹ ਗੱਲ ਕਹੀ ਵੀ ਹਮ ਨੀਚ ਕਰਮ, ਤੁਮ ਨਹੀਂ ਕਿਤੇ ਵੀ ਕਿਤੇ ਗਿਆ। ਪਹਿਲਾਂ ਆਪਣੇ ਆਪ ਦੇ ਉੱਤੇ ਗੱਲ ਕਹੀ ਹੈ, ਤੇ ਜਦੋਂ ਅਸੀਂ ਬਾਣੀ ਨੂੰ ਪੜਾਂਗੇ ਤੇ ਕਿਤੇ ਨਾ ਕਿਤੇ ਸਾਹਿਬ ਜੀ ਨੇ ਹਲੂਣਾ ਤਾਂ ਦਿੱਤਾ ਹੈ ਨਾ ਵੀ ਅਸੀਂ ਵੀ ਹੈਗੇ ਹਾਂ ਕਿਤੇ ਨਾ ਕਿਤੇ ਨੀਚ ਕਰਮਾਂ ਵਾਲੇ, ਜਪ ਵਾਲੇ ਅਸੀਂ ਨਹੀਂ ਹੋ ਸਕੇ, ਦ੍ਰਿੜਤਾ ਸਾਡੇ ਅੰਦਰ ਨਹੀਂ ਆ ਸਕੀ, ਧਰਮ ਅਸੀਂ ਨਹੀਂ ਕਮਾ ਸਕੇ, ਸੰਜਮ ਅਸੀਂ ਵੀ ਨਹੀਂ ਕਮਾ ਸਕੇ, ਤੇ ਗੁਰੂ ਵਾਲੀ ਜਿਹੜੀ ਸੇਵਾ ਕਰਨੀ ਸੀ ਉਹਦੇ ਤੋਂ ਅਸੀਂ ਕੋਹਾਂ ਹੀ ਦੂਰ ਰਹਿ ਗਏ। ਅੱਛਾ ਜੀ ਭਾਈ ਸਾਹਿਬ, ਅਸੀਂ ਤਾਂ ਅਜੇ ਪਿਛਲੇ ਮਹੀਨੇ 11,000 ਦੀ ਪਰਚੀ ਕਟਾਈ ਹੈ, ਪਿਛਲੇ ਮਹੀਨੇ ਹੀ ਅਸੀਂ ਦਰਬਾਰ ਸਾਹਿਬ ਜਾ ਕੇ ਆਏ, ਉੱਥੇ ਭਾਂਡੇ ਅਸੀਂ ਧੋਤੇ, ਉੱਥੇ ਲਗਾਤਾਰ ਘੰਟੇ 2-2 ਘੰਟੇ ਸੇਵਾ ਕੀਤੀ। ਸੇਵਾ ਕਰਨੀ ਬਹੁਤ ਵਧੀਆ ਗੱਲ ਹੈ ਗੁਰੂ ਘਰ ਦੇ ਵਿੱਚ, ਪਰ ਘਰ ਜਿਹੜਾ ਮਾਂ ਦਾ ਪਿਓ ਦਾ ਭਾਂਡਾ ਹੈਗਾ ਧੋਣ ਵਾਲਾ, ਉਸ ਨੂੰ ਤੇ ਅਸੀਂ ਪਾਸੇ ਰੱਖਦੇ ਹਾਂ। ਸੱਸ ਸਹੁਰੇ ਵਾਲਾ ਜਿਹੜਾ ਪਾਣੀ ਵਾਲਾ ਗਲਾਸ ਹੈ, ਚਾਹ ਵਾਲਾ ਗਲਾਸ ਹੈ, ਉਸ ਨੂੰ ਤੇ ਕੰਨੀ ਕਤਰਾਉਣ ਵੀ ਧੋਣ ਨੂੰ ਪਾਸੇ ਹੁੰਦੇ ਆ। ਕਹਿੰਦੇ ਸੇਵਾ ਤਾਂ ਪਹਿਲਾਂ ਮਾਂ ਪਿਓ ਦੀ ਹੈ, ਜੇਕਰ ਉਹ ਹੋ ਗਈ ਤੇ ਜਿੱਥੇ ਮਰਜ਼ੀ ਜਾ ਕੇ ਕਰ ਲਓ, ਪ੍ਰਵਾਨ ਹੈ। ਜੇਕਰ ਘਰ ਮਾਂ ਪਿਓ ਦੁਖੀ ਨੇ, ਮਾਂ ਪਿਓ ਭੁੱਖੇ ਵਿਲਕਦੇ ਨੇ, ਬਾਹਰੋਂ ਰਜਾਈ ਜਾਓਗੇ, ਬਾਹਰ ਦੇ ਨੂੰ ਕਹਿੰਦੇ ਹੋ ਕਿਤੇ ਵੀ ਥਾਏ ਨਹੀਂ ਪੈਣ ਵਾਲੇ। ਤੇ ਗੁਰੂ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੀ ਇਹ ਹੈ, ਆਪਣੇ ਮਾਂ ਪਿਓ ਦੀ ਸੇਵਾ। ਸਤਿਗੁਰੂ ਜੀ ਕਹਿੰਦੇ ਉਹਨਾਂ ਟੁੱਟਿਆਂ ਹੋਇਆਂ ਨੂੰ ਗੁਰੂ ਜੋੜਦਾ ਹੈ, ਜਿਹੜੇ ਟੁੱਟੇ ਹੋਏ ਨੇ। ਪੱਤਾ ਬੇਸ਼ੱਕ ਨਹੀਂ ਜੁੜੇਗਾ, ਪਰ ਇਨਸਾਨ ਜ਼ਰੂਰ ਜੁੜ ਸਕਦਾ ਹੈ ਜੇਕਰ ਸਮਝ ਲੈ ਆਵੇ।
ਜੇਕਰ ਥੋੜੀ ਕਰ ਸਮਝਣ ਵਾਲੀ ਆਪਣੇ ਅੰਤਰ ਆਤਮੇ ਦੇ ਵਿੱਚ ਵੇਦਨਾ ਰੱਖੇ ਤਾਂ ਕਹਿੰਦੇ ਪਾਲਦਾ ਫਿਰ ਉਹ ਆਪ ਗੁਰੂ ਆਪ ਰੱਖਿਆ ਕਰਦਾ, ਮਿਹਰ ਭਰਿਆ ਹੱਥ ਰੱਖਿਆ ਕਰਕੇ ਸਾਹਿਬ ਜੀ ਕਿਰਪਾ ਕਰਦੇ। ਟੂਟੀ ਗੰਢ ਨਹਾਰ ਗੋਪਾਲ ਸਰਬ ਜੀਆਂ ਆਪੇ ਪ੍ਰਤਪਾਲ। ਪ੍ਰਤਪਾਲ ਦਾ ਅਰਥ ਹੁੰਦਾ ਪਾਲਣਾ ਕਰਨ ਵਾਲਾ। ਜਿੱਥੇ ਅਸੀਂ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦੇ ਬੋਲ ਧਨਾਸਰੀ ਰਾਗ ਦੇ ਅੰਦਰ ਪੜ੍ਹਦੇ ਹਾਂ, ਤੁਮ ਦਾਤੇ ਠਾਕੁਰ ਪ੍ਰਤਪਾਲਕ। ਪ੍ਰਤਪਾਲਕ ਦਾ ਅਰਥ ਉੱਥੇ ਵੀ ਇਹੀ ਹੈ ਵੀ ਪਾਲਣਾ ਕਰਨ ਵਾਲਾ। ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ। ਅਸੀਂ ਤਾਂ ਪਾਤਸ਼ਾਹ ਤੇਰੇ ਬੱਚੇ ਹਾਂ, ਅਸੀਂ ਤੇ ਤੇਰੇ ਦਰ ਦੇ ਉੱਤੇ ਤੇਰੇ ਬੱਚੇ ਹਾਂ, ਤੁਸੀਂ ਸਾਡੀ ਪਾਲਣਾ ਕਰਨ ਵਾਲੇ ਹੋ। ਤੇ ਇਹ ਜੁਗਤ, ਇਹ ਸਮਝ ਜਿਸ ਵੇਲੇ ਇਸ ਜੀ ਨੂੰ ਆ ਗਈ, ਕਹਿੰਦੇ ਆਪਣੇ ਆਪ ਹੀ ਕਿਤੇ ਨਾ ਕਿਤੇ ਰੱਬ ਦੇ ਨਾਲ ਸਿਮਰਨ ਵਾਲੀਆਂ ਬਾਤਾਂ ਸ਼ੁਰੂ ਕਰੇਗਾ। ਫਿਰ ਅੱਗੇ ਕਹਿੰਦੇ ਪਾਤਸ਼ਾਹ ਜੀ, ਸਗਲ ਕੀ ਚਿੰਤਾ ਜਿਸ ਮਨ ਮਾਹੀ ਤਿਸ ਤੇ ਬਿਰਥਾ ਕੋਈ ਨਾਹੀ। ਅਸੀਂ ਬਿਰਥਾ ਦਾ ਸਰੂਪ ਪਿੱਛੇ ਸ਼ਲੋਕ ਦੇ ਵਿੱਚ ਵੀ ਪੜ੍ਹਿਆ ਤੇ ਇੱਥੇ ਵੀ ਬਿਰਥਾ ਲਫ਼ਜ਼ ਹੈਗਾ ਆ, ਪਰ ਕਰਨ ਦੇ ਮੁਤਾਬਕ ਅਰਥ ਚੇਂਜ ਹੋ ਜਾਂਦਾ ਹੈ। ਉੱਥੇ ਹੈਗਾ ਅਰਥ ਇਹਦਾ ਦਰਦ, ਦੁੱਖ, ਤਕਲੀਫ, ਤੇ ਇੱਥੇ ਜਦੋਂ ਪੜ੍ਹਾਂਗੇ ਕਹਿੰਦੇ ਉਸ ਤੋਂ ਬਿਨਾਂ, ਉਸ ਤੋਂ ਖਾਲੀ ਕਹਿੰਦੇ ਕੋਈ ਵੀ ਨਹੀਂ ਹੈ। ਕਹਿੰਦੇ ਜਿਸ ਪ੍ਰਭੂ ਨੇ ਆਪਣੇ ਮਨ ਦੇ ਵਿੱਚ ਸਭਨਾਂ ਦੀ ਫਿਕਰ ਰੱਖੀ ਹੋਈ ਹੈ, ਇਨਸਾਨ ਕਿਹੜੀਆਂ ਫਿਕਰਾਂ ਦੇ ਵਿੱਚ ਪਿਆ ਹੋਇਆ ਹੈ, ਉਸ ਨੂੰ ਹੈ ਸਭਨਾਂ ਦੀ ਫਿਕਰ, ਉਸ ਤੋਂ ਬਾਹਰ ਸੰਸਾਰ ਦੇ ਅੰਦਰ ਕੋਈ ਵੀ ਚੀਜ਼ ਨਹੀਂ ਹੈ, ਉਸ ਦੇ ਅਧੀਨ ਹੀ ਸਾਰੇ ਦਾ ਸਾਰਾ ਕੁਛ ਆਉਂਦਾ ਹੈ। ਹੁਣ ਦੇਖੋ ਐਗਜ਼ਾਮਪਲ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਸਾਨੂੰ ਸੋਦਰ ਦੀ ਪਾਵਨ ਬਾਣੀ ਦੇ ਵਿੱਚ ਹੋਰ ਸੌਖੀ ਦਿੱਤੀ ਹੈ। ਕਹਿੰਦੇ ਸੈਲ ਪੱਥਰ ਮੈਂ ਜੰਤੂ ਉਪਾਏ ਤਾ ਕਾ ਰਿਜ਼ਕ। ਹੁਣ ਪੱਥਰ ਦੇ ਵਿੱਚ ਕੀੜਾ ਹੈ, ਬਾਹਰੋਂ ਨਾ ਕੋਈ ਰਾਹ ਰਸਤਾ ਜਾਣਦਾ ਹੈ ਹੀ ਨਹੀਂ, ਕੋਈ ਰਾਹ ਰਸਤਾ ਵੀ ਉਸ ਨੂੰ ਕੋਈ ਖਾਣਾ ਦੇ ਦੇਵੇ, ਭੋਜਨ ਦੇ ਦੇਵੇ। ਭਗਤ ਧੰਨਾ ਜੀ ਦੇ ਤਿੰਨ ਸ਼ਬਦ ਨੇ, ਤਿੰਨਾਂ ਸ਼ਬਦਾਂ ਦੇ ਵਿੱਚੋਂ ਇੱਕ ਸ਼ਬਦ ਹੈਗਾ ਆ ਰੇ ਚਿਤ ਚੇਤਸ ਕੀਨਾ ਦਇਆਲ ਦਮੋਦਰ। ਉੱਥੇ ਵੀ ਜੀ ਜਦੋਂ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਤੇ ਜੀਵਾਂ ਨੂੰ ਆਹਾਰ ਦੇਣ ਦੀ ਗੱਲ ਆਈ ਹੈ ਨਾ, ਬੜੇ ਸੌਖੇ ਲਫ਼ਜ਼ਾਂ ਦੇ ਵਿੱਚ ਭਗਤ ਧੰਨਾ ਜੀ ਨੇ ਇਸ ਦੀ ਵਿਆਖਿਆ ਕੀਤੀ। ਕਹਿੰਦੇ ਰੇ ਚਿਤ ਚੇਤਸ ਕੀਨਾ ਦਇਆਲ ਦਮੋਦਰ, ਬਿਬੈ ਨ ਜਾਣਸ ਕੋਏ, ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋਏ। ਪਹਿਲੀ ਐਗਜ਼ਾਮਪਲ ਦਿੰਦੇ, ਕਹਿੰਦੇ ਜਨਮੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਕਹਿੰਦੇ ਮਾਂ ਦੇ ਗਰਭ ਦੇ ਵਿੱਚ ਬੱਚੇ ਦੀ ਪੈਦਾਇਸ਼ ਹੋ ਰਹੀ ਹੈ, ਬਾਹਰੋਂ ਨਹੀਂ ਕੋਈ ਆਹਾਰ ਅੰਦਰ ਪਾ ਰਿਹਾ। ਜੋ ਮਾਂ ਖਾ ਰਹੀ ਹੈ, ਜੋ ਮਾਂ ਪੀ ਰਹੀ ਹੈ, ਜੋ ਮਾਂ ਦੇਖ ਰਹੀ ਹੈ, ਜੋ ਮਾਂ ਸੁਣ ਰਹੀ ਹੈ, ਉਹੀ ਉਸਦਾ ਆਹਾਰ ਹੈ। ਇਹ ਰੱਬ ਦੀ ਵਡਿਆਈ ਹੈ, ਰੱਬ ਦੀ ਕਿਰਪਾ। ਅਸੀਂ ਆਪਣੇ ਆਪ ਨੂੰ ਸਵਸਥ ਰੱਖਣ ਦੇ ਲਈ ਵੱਖੋ ਵੱਖਰੀਆਂ ਚੀਜ਼ਾਂ ਖਾਂਦੇ ਹਾਂ, ਪਰ ਉਸ ਦੇ ਲਈ ਉਹ ਹੀ ਹੈ ਜੋ ਮਾਂ ਖਾ ਰਹੀ ਹੈ। ਉਹ ਰੱਬ ਦਾ ਬਣਾਇਆ ਹੋਇਆ ਸਿਸਟਮ ਹੈ। ਅੱਗੇ ਕਹਿੰਦੇ ਜਨਮੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਖ ਖੀਰ ਤਿਸ ਨਾਹੀ। ਕਹਿੰਦੇ ਕੱਛੂ ਕੁੰਮੀ ਜਦੋਂ ਆਪਣੇ ਬੱਚੇ ਦਿੰਦੀ ਹੈ ਤੇ ਉਹ ਵਿੱਚ ਹੀ ਛੱਡ ਦਿੰਦੀ ਹੈ ਪਾਣੀ ਦੇ ਵਿੱਚ। ਉਸ ਦੇ ਬੱਚਿਆਂ ਦੇ ਲਈ ਪਾਣੀ ਦੇ ਵਿੱਚ ਨਾ ਕੋਈ ਦੁੱਧ ਦਾ ਆਹਾਰ, ਨਾ ਕੋਈ ਪ੍ਰਬੰਧ ਹੈ, ਪਰ ਫੇਰ ਵੀ ਕਹਿੰਦੇ ਉਹ ਪਲਦੇ ਨੇ, ਉਹਨਾਂ ਦੀ ਪੈਦਾਇਸ਼ ਹੁੰਦੀ ਹੈ। ਪੰਖ ਖੀਰ ਤਿਸ ਨਾਹਿ, ਕਹਿੰਦੇ ਨਾ ਪੰਖ ਨੇ ਨਾ ਕੋਈ ਖੀਰ ਦਾ ਆਹਾਰ ਹੈ। ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੇ। ਅਗਲੀ ਗੱਲ ਕਰਦੇ ਪਾਖਣ ਕੀਟ ਗੁਪਤ ਹੋਏ ਰਹਤਾ। ਪੱਥਰ ਦੇ ਵਿੱਚ ਕੀੜਾ ਕਹਿੰਦੇ ਗੁਪਤ ਹੋ ਕੇ ਰਹਿੰਦਾ ਹੈ, ਤਾਚੋ ਮਾਰਗ ਨਾਹੀ। ਕਹਿੰਦੇ ਬਾਹਰ ਜਾਣ ਦਾ ਰਾਹ ਰਸਤਾ ਹੀ ਨਹੀਂ ਹੈ। ਕਹਿੰਦੇ ਰੱਬ ਦੀ ਵਡਿਆਈ ਨਹੀਂ ਹੈ, ਰੱਬ ਦੀ ਬਖਸ਼ਿਸ਼ ਨਹੀਂ ਹੈ ਜਿਹੜਾ ਸਾਰਿਆਂ ਦੀ ਪਾਲਣਾ ਕਰਦਾ ਹੈ। ਕਹਿੰਦੇ ਜਿੱਥੇ ਉਹ ਸਭਨਾਂ ਦੀ ਪਾਲਣਾ ਕਰਦਾ ਹੈ, ਹੇ ਮਨਾ ਤੂੰ ਚਿੰਤਾ ਛੱਡ ਦੇ, ਉਸ ਨੇ ਜੇਕਰ ਤੈਨੂੰ ਪੈਦਾ ਕੀਤਾ ਹੈ ਨਾ, ਤੇਰੀ ਪਰਵਰਿਸ਼ ਕੀਤੀ ਹੈ, ਕਿਸੇ ਨਾ ਕਿਸੇ ਪੱਖਿਓਂ ਤੈਨੂੰ ਵੀ ਉਸ ਨੇ ਰਿਜ਼ਕ ਦੇ ਦੇਣਾ, ਤੈਨੂੰ ਖਾਲੀ ਨਹੀਂ ਰੱਖੇਗਾ। ਤਿਸ ਤੇ ਬਿਰਥਾ ਕੋਈ ਨਾਹੀ, ਬਾਹਰ ਨਹੀਂ ਹੈ। ਰੇ ਮਨ ਮੇਰੇ, ਕਰਨਾ ਕੀ ਹੈ? ਪਾਤਸ਼ਾਹ ਜੀ ਕਹਿੰਦੇ ਰੇ ਮਨ ਮੇਰੇ ਸਦਾ ਹਰ ਜਾਪ। ਹੇ ਭਾਈ, ਸਦਾ ਜਾਪ ਦਾ ਅਰਥ ਹੈ ਉਸ ਦੀ ਰਜ਼ਾ ਦੇ ਵਿੱਚ ਰਹਿਣਾ, ਉਸ ਦੇ ਹੁਕਮ ਦੇ ਵਿੱਚ ਸਦਾ ਦੇ ਲਈ ਤੁਰਨਾ। ਅਵਿਨਾਸ਼ੀ ਪ੍ਰਭ ਆਪੇ ਆਪ। ਹੇ ਮੇਰੇ ਮਨ, ਪ੍ਰਭੂ ਦਾ ਨਾਮ ਜਪ। ਆਪਣੇ ਆਪ ਜਿਹੋ ਜਿਹਾ ਉਹ ਹੈ ਉਹੋ ਜਿਹਾ ਉਹ ਤੈਨੂੰ ਵੀ ਬਣਾਉਣ ਦੀ ਸਮਰੱਥਾ ਰੱਖਦਾ ਹੈ, ਤੇਰੇ ਵੀ ਘਾੜਨਾ ਘੜਨ ਦੀ ਉਸ ਦੇ ਵਿੱਚ ਤਾਕਤ ਹੈ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਣੀ ਲੋਚੈ ਕੋਏ। ਕਹਿੰਦੇ ਵੀ ਜੇਕਰ ਕੋਈ ਇਨਸਾਨ ਆਖੇ ਵੀ ਮੈਂ ਆਪਣੇ ਯਤਨ ਦੇ ਨਾਲ, ਆਪਣੇ ਢੰਗ ਤਰੀਕੇ ਦੇ ਨਾਲ, ਆਪਣੀ ਸਿਆਣਪ ਦੇ ਨਾਲ ਕੁਝ ਕਰ ਲਵਾਂਗਾ, ਕਹਿੰਦੇ ਆਪਣੇ ਆਪ ਦੇ ਕੁਝ ਨਹੀਂ ਹੋਣ ਵਾਲਾ, ਉਹ ਕਰਵਾ ਰਿਹਾ ਤਾਂ ਹੀ ਹੋਵੇਗਾ। ਜਦੋਂ ਤੱਕ ਇਨਸਾਨ ਦੇ ਅੰਦਰ ਜੋਤ ਉਸ ਨਿਰੰਕਾਰ ਦੀ ਸਵਾਸਾਂ ਵਾਲੀ ਚੱਲ ਰਹੀ ਹੈ, ਉਦੋਂ ਤੱਕ ਬੋਲਦਾ, ਦੇਖਦਾ, ਸੁਣਦਾ ਸਭ ਕੁਛ ਹੈ।
ਪਰ ਇਨਸਾਨ ਕਿਤੇ ਨਾ ਕਿਤੇ ਹੰਕਾਰ ਕਰ ਬੈਠਦਾ, ਸਭ ਕੁਝ ਮੈਂ ਕਰ ਰਿਹਾ, ਸਭ ਕੁਝ ਮੇਰੇ ਹੱਥ ਵੱਸ ਹੈ। ਨਹੀਂ, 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 ਸਭ ਕੁਝ ਹੱਥ ਵੱਸ ਉਸ ਦੇ ਹੈ। ਹੁਕਮੈ ਅੰਦਰ ਸਭ ਕੋ, ਕਹਿੰਦੇ ਸਭ ਕੁਝ ਹੀ ਉਸ ਦੇ ਹੁਕਮ ਦੇ ਵਿੱਚ ਹੈ, ਬਾਹਰ ਹੁਕਮ ਨਾ ਕੋਈ। ਕਹਿੰਦੇ ਕਿਹੜੀ ਚੀਜ਼ ਹੈ ਉਸ ਦੇ ਹੁਕਮ ਤੋਂ ਬਾਹਰ? ਉਹ ਗੱਲ ਵੱਖਰੀ ਹੈ, ਜਿਹੜੇ ਹੁਕਮ ਨੂੰ ਪਛਾਣ ਜਾਂਦੇ ਨੇ ਪ੍ਰਵਾਨ ਹੋ ਜਾਂਦੇ ਨੇ, ਜਿਹੜੇ ਹੁਕਮ ਦੀ ਪਛਾਣ ਨਹੀਂ ਕਰਦੇ ਉਹ ਖੁਆਰ ਰਹਿੰਦੇ ਨੇ ਜ਼ਿੰਦਗੀ ਦੇ ਵਿੱਚ। ਸਾਹਿਬ ਜੀ ਕਿਰਪਾ ਕਰਦੇ, ਕਹਿੰਦੇ ਆਪਨ ਕੀਆ ਕਛੂ ਨਾ ਹੋਏ, ਆਪਣੇ ਜੁਗਤਾਂ ਨਾਲ, ਆਪਣੇ ਢੰਗ ਤਰੀਕਿਆਂ ਦੇ ਨਾਲ ਕੁਝ ਵੀ ਨਹੀਂ ਹੋਣ ਵਾਲਾ। ਜੇ ਸੌ ਪ੍ਰਾਨੀ ਲੋਚੈ ਕੋਏ, ਜੇਕਰ ਕੋਈ ਪ੍ਰਾਣੀ ਇਹ ਤਾਂਘ 100 ਵਾਰ ਵੀ ਰੱਖੇ, ਵੱਖੋ ਵੱਖਰੇ ਢੰਗ ਤਰੀਕੇ ਯਤਨ ਅਨੇਕਾਂ ਹੀ ਕਰ ਲਵੇ, ਕਹਿੰਦੇ ਕੁਝ ਵੀ ਨਹੀਂ ਹੋਣ ਵਾਲਾ। ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ। ਕਹਿੰਦੇ ਇਸ ਆਤਮਾ ਨੂੰ ਸੁੱਖ, ਇਸ ਆਤਮਾ ਨੂੰ ਟਿਕਾ, ਇਸ ਆਤਮਾ ਦੇ ਅੰਦਰ ਸ਼ਾਂਤੀ, ਕਹਿੰਦੇ ਗਤ ਗਤੀ ਪਾਰ ਉਤਾਰਾ ਜਪ ਏਕ ਹਰ ਨਾਮ। ਜਪ ਤੇ ਪੱਪੇ ਨੂੰ ਲੱਗੀ ਸਿਹਾਰੀ, ਜਿਸ ਦਾ ਅਰਥ ਬਣਦਾ ਜਪ ਕੇ, ਦ੍ਰਿੜ ਕਰਕੇ, ਪੱਕਾ ਕਰਕੇ, ਏਕ ਹਰ ਨਾਮ, ਉਸ ਦਾ ਇੱਕ ਨਾਮ ਆਰਾਧਿਆ, ਉਹਦੇ ਤੋਂ ਬਾਹਰ ਹੈ ਹੀ ਨਹੀਂ ਕੁਛ ਵੀ। ਤੇ ਜਿਹੜਾ ਵੀ ਨਾਮ ਜਪਦਾ ਹੈ, ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ ਉਸ ਦਾ ਪਾਰ ਉਤਾਰਾ ਹੁੰਦਾ ਹੈ, ਉਸ ਦਾ ਜੀਵਨ ਸੌਖਾ ਬਣਦਾ ਹੈ। ਉਹ ਸਦਾ ਦੇ ਲਈ ਗੁਰੂ ਦੇ ਓਟ ਆਸਰੇ ਦੇ ਸਦਕਾ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਦੁਨੀਆ ਦੀਆਂ ਬੰਧਨਾਂ ਦੀਆਂ ਸਦਾ ਦੇ ਲਈ ਪ੍ਰੀਤਾਂ ਨੂੰ ਤੋੜ ਦਿੰਦਾ ਹੈ, ਗੁਰੂ ਜੋੜਦਾ ਹੈ ਸਦਾ ਦੇ ਲਈ। ਆਮ ਕਰਕੇ ਇਹ ਸ਼ਬਦ ਜੀ ਜਦੋਂ 40 ਮੁਕਤਿਆਂ ਦਾ ਇਤਿਹਾਸ ਸੁਣਾਇਆ ਜਾਂਦਾ ਹੈ ਜਾਂ ਫਿਰ ਉਹਨਾਂ ਦੇ ਦਿਨ ਚੱਲਦੇ ਨੇ, ਗੁਰਬਾਣੀ ਨੂੰ ਕੀਰਤਨੀਏ ਇਸ ਸ਼ਬਦ ਦੇ ਰੂਪ ਦੇ ਵਿੱਚ ਪੜ੍ਹਦੇ ਨੇ, ਟੂਟੀ ਗੰਢ ਨਹਾਰ ਗੋਪਾਲ। ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਟੁੱਟੀਆਂ ਹੋਈਆਂ ਪ੍ਰੀਤਾਂ ਨੂੰ ਜੋੜ ਲਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਜੋੜਿਆ। ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅਰਥਾਂ ਨੂੰ ਜਦੋਂ ਵਿਚਾਰਨ ਵਾਲੇ ਪਾਸੇ ਆਵਾਂਗੇ, ਕਿਹੜੇ ਪਾਸੇ ਟੁੱਟੀ? ਇਹ ਅਰਥ ਤਾਂ ਪਹਿਲਾਂ ਵੀ ਹੈਗੇ ਨੇ ਨਾ, ਦਸਵੇਂ ਪਾਤਸ਼ਾਹ ਤੱਕ, ਦਸਵੇਂ ਗੁਰੂ ਤੱਕ ਪਹਿਲਾਂ ਵੀ ਇਹਦੇ ਅਰਥ ਹੈਗੇ ਸੀ। ਤੇ ਜੇਕਰ ਅੱਜ ਦੀ ਗੱਲ ਕਰੀਏ ਤੇ ਅੱਜ ਐਜ਼ ਏ ਪ੍ਰੈਜ਼ੈਂਟ ਸਾਡੇ ਦੇ ਲਈ ਵੀ ਨੇ।
ਅਸੀਂ ਵੀ ਕਿਤੇ ਨਾ ਕਿਤੇ ਟੁੱਟੇ ਹੋਏ ਹਾਂ ਗੁਰੂ ਦੇ ਸ਼ਬਦ ਤੋਂ, ਗੁਰੂ ਦੇ ਗਿਆਨ ਤੋਂ, ਅਗਿਆਨਤਾ ਦੇ ਨਾਲ ਲੱਗ ਕੇ, ਬੁਰਿਆਈ ਦੇ ਨਾਲ ਲੱਗ ਕੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਵੀ ਟੁੱਟਿਆਂ ਹੋਇਆਂ ਨੂੰ ਜੋੜ ਲੈਣ, ਸਾਡਾ ਵੀ ਜੀਵਨ ਗੁਰੂ ਦੇ ਓਟ ਆਸਰੇ ਚੱਲਣ ਲੱਗ ਜਾਵੇ, ਸਾਡੀ ਵੇਦਨਾ ਵੀ ਗੁਰੂ ਦੇ ਅੱਗੇ ਹੋਵੇ, ਕਿਸੇ ਦੂਜੇ ਦੇ ਅੱਗੇ ਨਾ ਹੋਵੇ। ਤੇ ਜੇ ਗੁਰੂ ਦੇ ਅੱਗੇ ਹੋਵੇਗੀ, ਗੁਰੂ ਨੇ ਸਾਨੂੰ ਸਾਜਣਾ ਵੀ ਹੈ, ਗੁਰੂ ਨੇ ਸਾਨੂੰ ਸਵਾਰਨਾ ਵੀ ਹੈ। ਤੇ ਉਹ ਸਵਾਰਿਆ ਹੋਇਆ, ਉਹ ਸਜਿਆ ਹੋਇਆ ਇਨਸਾਨ ਹਰ ਵੇਲੇ ਖੂਬਸੂਰਤ ਰਹੇਗਾ। ਤਨ ਦੀ ਖੂਬਸੂਰਤੀ ਹੋਰ ਹੈ, ਮਨ ਦੀ ਖੂਬਸੂਰਤੀ ਹੋਰ ਹੈ। ਤਨ ਕਰਕੇ ਆਪਣੇ ਆਪ ਨੂੰ ਸਜਣਾ ਸਵਾਰਨਾ, ਸਵੇਰ ਦਾ ਸਜਿਆ ਹੋਇਆ ਸਵਾਰਿਆ ਹੋਇਆ ਸ਼ਾਮ ਨੂੰ ਲੱਥ ਜਾਂਦਾ ਹੈ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਜਦੋਂ ਮਨ ਕਰਕੇ ਸਾਨੂੰ ਸਵਾਰਦੀ ਹੈ, ਕਹਿੰਦੇ ਜਿੰਨਾ ਸਮਾਂ ਜ਼ਿੰਦਗੀ ਦੇ ਅੰਦਰ ਸਾਹ ਚੱਲਦੇ ਨੇ ਗੁਣਾਂ ਦੇ ਨਾਲ, ਫਿਰ ਇਨਸਾਨ ਖੂਬਸੂਰਤੀ ਰਹਿੰਦਾ, ਸੋਹਣਾ ਲੱਗਦਾ, ਭਲਾ ਲੱਗਦਾ, ਚੰਗਾ ਲੱਗਦਾ। ਬਾਬਾ ਫਰੀਦ ਜੀ ਦੇ ਬੋਲ ਨੇ, ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੀ ਕੰਤ। ਜਿਹਦੇ ਸਦਕਾ ਰੱਬ ਦੀ ਖੁਸ਼ੀ, ਰੱਬ ਦਾ ਪਿਆਰ ਮਿਲ ਸਕੇ, ਐਸਾ ਕਿਹੜਾ ਵੇਸ, ਕਿਹੜਾ ਹਾਰ ਸ਼ਿੰਗਾਰ ਕੀਤਾ ਜਾਵੇ। ਤੇ ਬੜੇ ਸੌਖੇ ਲਫ਼ਜ਼ ਸਾਡੇ ਸਾਹਮਣੇ ਰੱਖੇ, ਕਹਿੰਦੇ ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸਿਆ ਵੀ ਕੰਤ। ਕਹਿੰਦੇ ਇਹ ਤਿੰਨ ਗੁਣ ਨੇ, ਨਿਮਰਤਾ ਭਾਵਨਾ, ਜ਼ੁਬਾਨ ਤੋਂ ਮਿੱਠਾ ਬੋਲਣਾ ਤੇ ਸਹਿਣਾ। ਜੇ ਇਹ ਜ਼ਿੰਦਗੀ ਦੇ ਅੰਦਰ ਹਾਰ ਸ਼ਿੰਗਾਰ ਬਣ ਜਾਣ, ਇਨਸਾਨ ਹਰ ਵੇਲੇ ਹਰ ਥਾਂ ਦੇ ਉੱਤੇ ਸੋਹਣਾ ਹੈ, ਭਲਾ ਹੈ, ਚੰਗਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦੇ ਆ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਬਚਨ ਸਾਹਿਬ ਜੀ ਦੇ ਸਮਝ ਕੇ ਹਿਰਦੇ ਵਿੱਚ ਵਸਾਉਣੇ। ਅਖੀਰ ਵਿੱਚ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ।